ਇਹ ਕਹਾਣੀ ਸਿੰਧ ਅਤੇ ਪੰਜਾਬ ਦੀਆਂ ਰੇਤਲੇ ਬਾਰਾਂ ਵਿੱਚ ਗੂੰਜਦੀ ਇੱਕ ਅਮਰ ਪ੍ਰੇਮ ਕਥਾ ਹੈ, ਜਿੱਥੇ ਸੱਸੀ ਦੀ ਤਪਸ਼ ਅਤੇ ਪੁੰਨੂੰ ਦੀ ਮੁਹੱਬਤ ਨੇ ਮੌਤ ਨੂੰ ਵੀ ਹਰਾ ਦਿੱਤਾ। ਸੱਸੀ ਦਾ ਜਨਮ, ਰਾਜੇ ਦੀ ਲਾਡਲੀ ਜਾਂ ਸ਼ਰਾਪ। ਸੱਸੀ ਸਿੰਧ ਦੇ ਰਾਜਾ ਜੰਬੂ ਦੀ ਇਕਲੌਤੀ ਧੀ, ਜਨਮ ਤੋਂ ਹੀ ਭਵਿੱਖਬਾਣੀ ਦਾ ਸ਼ਿਕਾਰ ਸੀ। ਜੋਤਸ਼ੀਆਂ ਨੇ ਕਿਹਾ, ਇਹ ਲੜਕੀ ਰਾਜ ਦੀ ਬਰਬਾਦੀ ਦਾ ਕਾਰਨ ਬਣੇਗੀ। ਡਰਦੇ ਰਾਜੇ ਨੇ ਸੱਸੀ ਨੂੰ ਇੱਕ ਟੋਕਰੀ ਵਿੱਚ ਬੰਦ ਕਰਕੇ ਸਿੰਧੂ ਦਰਿਆ ਵਿੱਚ ਵਹਾ ਦਿੱਤਾ। ਇੱਕ ਗਰੀਬ ਝਿੜੀ ਬੁਣਨ ਵਾਲੇ ਦੰਪਤੀ ਨੇ ਉਸ ਨੂੰ ਕੰਢੇ ਤੋਂ ਬਚਾਇਆ ਅਤੇ ਪਾਲਣਾ ਸ਼ੁਰੂ ਕੀਤਾ। ਪੁੰਨੂੰ, ਕੱਚੇ ਘਰਾਂ ਦਾ ਸ਼ਹਿਜ਼ਾਦਾ। ਪੁੰਨੂੰ, ਕੱਚੇ ਘਰਾਂ, ਬਲੋਚਿਸਤਾਨ ਦਾ ਸ਼ਹਿਜ਼ਾਦਾ, ਆਪਣੀ ਹੱਸਮੁੱਖ ਸੁਭਾਅ ਅਤੇ ਬਹਾਦਰੀ ਲਈ ਮਸ਼ਹੂਰ ਸੀ। ਉਹ ਆਪਣੇ ਭਰਾਵਾਂ ਨਾਲ ਯੁੱਧ ਅਭਿਆਸ ਲਈ ਸਿੰਧ ਦੇ ਰੇਗਿਸਤਾਨ ਵਿੱਚ ਆਇਆ। ਇੱਕ ਦਿਨ ਉਸਨੇ ਸੱਸੀ ਨੂੰ ਝਿੜੀ ਬੁਣਦਿਆਂ ਦੇਖਿਆ ਅਤੇ ਦੋਵਾਂ ਦੀਆਂ ਨਜ਼ਰਾਂ ਮਿਲੀਆਂ। ਪਹਿਲੀ ਨਜ਼ਰ ਦਾ ਪਿਆਰ, ਸੱਸੀ ਪੁੰਨੂੰ ਦੀ ਮੁਲਾਕਾਤ। ਪੁੰਨੂੰ ਨੇ ਸੱਸੀ ਨੂੰ ਪਿਆਰ ਦਾ ਇਜ਼ਹਾਰ ਕਰਦਿਆਂ ਕਿਹਾ, ਤੇਰੀਆਂ ਅੱਖਾਂ ਵਿੱਚ ਮੈਂ ਸਾਰੇ ਜਹਾਨ ਨੂੰ ਭੁੱਲ ਗਿਆ ਹਾਂ। ਸੱਸੀ ਨੇ ਉਸਦੇ ਹੱਥ 'ਤੇ ਹੇਨਾ ਲਗਾਈ ਅਤੇ ਕਿਹਾ, ਜੇ ਤੂੰ ਸੱਚਾ ਪ੍ਰੇਮੀ ਹੈ ਤਾਂ ਮੇਰੇ ਬਿਨਾਂ ਕਦੇ ਨਾ ਰਹਿਣਾ। ਦੋਵਾਂ ਨੇ ਚੰਦ ਤਾਰਿਆਂ ਦਾ ਸਾਖੀ ਰੱਖ ਕੇ ਵਿਆਹ ਕਰਵਾ ਲਿਆ। ਭਰਾਵਾਂ ਦੀ ਈਰਖਾ, ਪਿਆਰ ਨੂੰ ਤੋੜਨ ਦੀ ਸਾਜ਼ਿਸ਼। ਪੁੰਨੂੰ ਦੇ ਭਰਾਵਾਂ ਨੂੰ ਇਸ ਪ੍ਰੇਮ 'ਤੇ ਗੁੱਸਾ ਆਇਆ। ਉਹਨਾਂ ਨੇ ਸੋਚਿਆ, ਕੱਚੇ ਘਰਾਂ ਦਾ ਸ਼ਹਿਜ਼ਾਦਾ ਇੱਕ ਗਰੀਬ ਝਿੜੀ ਬੁਣਨ ਵਾਲੀ ਨਾਲ ਵਿਆਹ ਕਰੇਗਾ, ਇਹ ਸਾਡੇ ਖਾਨਦਾਨ ਦੀ ਬੇਇੱਜ਼ਤੀ ਹੈ। ਉਹਨਾਂ ਨੇ ਪੁੰਨੂੰ ਨੂੰ ਨਸ਼ੀਲਾ ਪਿਲਾ ਕੇ ਉਸ ਨੂੰ ਜਹਾਜ਼ 'ਤੇ ਬੰਦ ਕਰ ਦਿੱਤਾ ਅਤੇ ਕੱਚੇ ਘਰਾਂ ਵੱਲ ਭੇਜ ਦਿੱਤਾ। ਸੱਸੀ ਦੀ ਤਲਾਸ਼, ਰੇਗਿਸਤਾਨ ਦੀ ਯਾਤਰਾ। ਜਦੋਂ ਸੱਸੀ ਨੂੰ ਪਤਾ ਲੱਗਾ ਕਿ ਪੁੰਨੂੰ ਨੂੰ ਉਸ ਤੋਂ ਜ਼ਬਰਦਸਤੀ ਵਿਛੋੜਿਆ ਗਿਆ ਹੈ, ਤਾਂ ਉਸ ਨੂੰ ਰੇਤਲੇ ਥਾਰਾਂ ਨੂੰ ਪਾਰ ਕਰਨ ਦਾ ਫੈਸਲਾ ਕੀਤਾ। ਨੰਗੇ ਪੈਰਾਂ ਨਾਲ, ਪਾਣੀ ਬਿਨਾਂ, ਉਹ ਪੁੰਨੂੰ ਨੂੰ ਲੱਭਣ ਚੱਲ ਪਈ। ਰਾਹ ਵਿੱਚ ਉਸ ਨੂੰ ਇੱਕ ਡੇਰੇ ਵਾਲੇ ਨੇ ਕਿਹਾ, ਪਿੱਛੇ ਮੁੜ ਜਾ, ਇਹ ਰੇਗਿਸਤਾਨ ਜ਼ਿੰਦਗੀਆਂ ਨਿਗਲ ਜਾਂਦਾ ਹੈ। ਪਰ ਸੱਸੀ ਨੇ ਜਵਾਬ ਦਿੱਤਾ, ਮੇਰੀ ਜ਼ਿੰਦਗੀ ਪੁੰਨੂੰ ਬਿਨਾਂ ਅਧੂਰੀ ਹੈ। ਪੁੰਨੂੰ ਦੀ ਮੁੜ ਤਲਾਸ਼, ਜਹਾਜ਼ ਤੋਂ ਭੱਜਣਾ। ਪੁੰਨੂੰ ਨੇ ਨਸ਼ਾ ਉਤਰਨ 'ਤੇ ਆਪਣੇ ਭਰਾਵਾਂ ਦੀ ਚਾਲ ਸਮਝ ਲਈ। ਉਹ ਜਹਾਜ਼ ਤੋਂ ਕੁੱਦ ਕੇ ਤੈਰ ਕੇ ਕੰਢੇ ਆਇਆ ਅਤੇ ਸੱਸੀ ਨੂੰ ਲੱਭਣ ਲਈ ਥਾਰਾਂ ਵਿੱਚ ਭਟਕਣ ਲੱਗਾ। ਉਸ ਦੇ ਮਨ ਵਿੱਚ ਸਿਰਫ਼ ਇੱਕ ਹੀ ਧੁਨ ਸੀ, ਸੱਸੀ, ਮੈਂ ਤੈਨੂੰ ਕਿਧਰੇ ਵੀ ਲੱਭ ਲਵਾਂਗਾ। ਮਿਲਣ ਦੀ ਘੜੀ, ਮੌਤ ਦੀ ਗੋਦ ਵਿੱਚ ਪਿਆਰ। ਦੋਵਾਂ ਪ੍ਰੇਮੀਆਂ ਦੀਆਂ ਤਲਾਸ਼ਾਂ ਇੱਕ ਰੇਤ ਦੇ ਟਿੱਬੇ 'ਤੇ ਖ਼ਤਮ ਹੋਈਆਂ। ਸੱਸੀ, ਜੋ ਪਿਆਸ ਨਾਲ ਬੇਹੋਸ਼ ਹੋ ਚੁੱਕੀ ਸੀ, ਨੇ ਪੁੰਨੂੰ ਨੂੰ ਆਪਣੇ ਨੇੜੇ ਪਾਇਆ। ਪੁੰਨੂੰ ਨੇ ਉਸ ਨੂੰ ਗੋਦੀ ਵਿੱਚ ਲੈ ਕੇ ਕਿਹਾ, ਮੈਂ ਤੇਰੇ ਬਿਨਾਂ ਜੀਣਾ ਨਹੀਂ ਚਾਹੁੰਦਾ। ਦੋਵਾਂ ਨੇ ਇੱਕ ਦੂਜੇ ਨੂੰ ਗਲਵੱਕੜੀ ਪਾ ਲਈ ਅਤੇ ਰੇਤ ਦਾ ਤੂਫ਼ਾਨ ਉਹਨਾਂ ਨੂੰ ਦਫ਼ਨਾ ਗਿਆ। ਕਹਾਣੀ ਦਾ ਅਮਰ ਸੰਦੇਸ਼। ਸੱਸੀ ਪੁੰਨੂੰ ਦਾ ਪਿਆਰ ਸਿੰਧ ਪੰਜਾਬ ਦੀਆਂ ਲੋਕ ਕਥਾਵਾਂ ਵਿੱਚ ਸੱਸੀ ਦੀ ਵਿਰਾਸਤ, ਪੁੰਨੂੰ ਦੀ ਮੁਹੱਬਤ ਵਜੋਂ ਜਿਉਂਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਪਿਆਰ ਦੀਆਂ ਡੂੰਘਾਈਆਂ ਕਦੇ ਵੀ ਮੌਤ ਨੂੰ ਨਹੀਂ ਮੰਨਦੀਆਂ। ਸਿੰਧੀ ਕਵੀ ਸ਼ਾਹ ਅਬਦੁਲ ਲਤੀਫ਼ ਭਟਾਈ ਦੀਆਂ ਪੰਕਤੀਆਂ ਹੁਣ ਵੀ ਗਾਉਂਦੀਆਂ ਹਨ: ਸੱਸੀ ਰੇਗ ਤਾਨਜੋ ਪੁੰਨ ਪ੍ਰੀਤਮ ਭਾਨੇ, ਮੌਤ ਵੀ ਨਾ ਵਿਖੜਾ ਇਹ ਪਿਆਰ ਦੀਆਂ ਨਿਸ਼ਾਨੇ।